ਅੱਜ ਪੰਜਾਬ ਭਰ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਮਾਪਿਆਂ ਦੀ ਮਿਲਣੀ ਹੈਗੀ ਆ ਟੀਚਰਾਂ ਦੇ ਨਾਲ, ਜਿੱਥੋਂ ਬੱਚੇ ਦੇ ਬਾਰੇ ਰਿਪੋਰਟ ਕਾਰਡ ਜਿਹੜਾ ਉਹ ਪਤਾ ਲੱਗੂਗਾ ਕਿ ਬੱਚਿਆਂ ਦੀ ਪਰਫਾਰਮੈਂਸ ਸਕੂਲ ਦੇ ਵਿੱਚ ਕਿੱਦਾਂ ਦੀ ਹੈਗੀ ਹੈ। ਤਾਂ ਅੱਜ ਮੈਗਾ
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਜਿਹੜੀ ਪੇਰੈਂਟਸ ਮੀਟਿੰਗ ਹੈ ਉਹ ਕੀਤੀ ਜਾ ਰਹੀ ਹੈਗੀ ਹੈ ਸਰਕਾਰੀ ਸਕੂਲਾਂ ਦੇ ਵਿੱਚ। ਤਸਵੀਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ, ਫਿਰੋਜ਼ਪੁਰ ਸਰਕਾਰੀ ਸਕੂਲ ਦੇ ਵਿੱਚ ਅਸੀਂ ਪਹੁੰਚੇ ਹੈਗੇ ਹਾਂ, ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਲੜਕੇ ਜਿੱਥੇ ਪਹੁੰਚੇ ਆ ਔਰ ਬੱਚਿਆਂ ਨੂੰ ਜਿਹੜਾ ਉਹਨਾਂ ਦੀ ਅੱਜ ਜਿਹੜੀ ਪਰਫਾਰਮੈਂਸ ਨੂੰ ਲੈ ਕੇ ਸਰਟੀਫਿਕੇਟ ਵੀ ਦਿੱਤੇ ਜਾ ਰਹੇ ਹੈਗੇ ਆ। ਤਾਂ ਅੱਜ ਪੰਜਾਬ ਸਰਕਾਰ ਵੱਲੋਂ ਮਾਪੇ ਅਧਿਆਪਕ ਮਿਲਣੀ ਜਿਹੜੀ ਹੈ ਉਹ ਕਰਵਾਈ ਜਾ ਰਹੀ ਹੈਗੀ ਹੈ। ਤਾਂ ਮਾਪੇ ਵੀ ਜਿਹੜਾ ਇੱਥੇ ਪਹੁੰਚ ਰਹੇ ਹੈਗੇ ਔਰ ਬੱਚਿਆਂ ਦੇ ਬਾਰੇ ਜਾਣਕਾਰੀ ਜਿਹੜੀ ਹੈ ਉਹ ਲਿੱਤੀ ਜਾ ਰਹੀ ਹੈਗੀ ਹੈ। ਤਾਂ ਤੁਸੀਂ ਤਸਵੀਰ ਦੇਖ ਸਕਦੇ ਹੈਗੇ ਹੋ। ਅੱਜ ਤੁਸੀਂ ਆਪਣੇ ਬੱਚੇ ਦੇ ਬਾਰੇ ਜਾਣਕਾਰੀ ਲੈਣ ਆਏ ਹੋ?
ਹਾਂਜੀ ਸਰ।
ਕੀ ਨਾਮ ਹੈ ਤੁਹਾਡਾ?
ਛਿੰਦਰ ਸਿੰਘ ਜੀ।
ਬੱਚਾ ਕਿਹੜੀ ਕਲਾਸ 'ਚ ਪੜ੍ਹਦਾ ਹੈ?
ਛੇਵੀਂ ਕਲਾਸ ਜੀ।
ਛੇਵੀਂ 'ਚ।
ਹਾਂਜੀ।
ਤਾਂ ਕਿੱਦਾਂ ਦਾ ਉਪਰਾਲਾ ਲੱਗਦਾ ਹੈਗਾ ਕਿ ਸਰਕਾਰ ਦੇ ਵੱਲੋਂ ਇਹ ਚੀਜ਼ ਕੀਤੀ ਗਈ ਹੈ ਕਿ ਮਾਪੇ ਜਿਹੜਾ ਟੀਚਰਸ ਕੋਲ ਆਉਣ ਔਰ ਉਹਨਾਂ ਨੂੰ ਪੁੱਛਣ, ਰਿਪੋਰਟ ਕਾਰਡ ਜਿਹੜਾ ਉਹ ਪਤਾ ਲੱਗਦਾ ਬੱਚੇ ਦਾ?
ਬਹੁਤ ਵਧੀਆ ਜੀ ਉਪਰਾਲਾ ਕੀਤਾ ਗਿਆ ਸਰਕਾਰ ਵੱਲੋਂ ਵੀ ਪੂਰਾ ਪੂਰਾ, ਅਤੇ ਇੱਥੇ ਟੀਚਰ ਸਾਹਿਬਾਨ ਵੀ ਬਹੁਤ ਚੰਗੇ ਨੇ ਜੀ, ਬੱਚਿਆਂ ਦਾ ਬਹੁਤ ਧਿਆਨ ਰੱਖਦੇ ਨੇ, ਬਹੁਤ ਚੰਗੀ ਤਰ੍ਹਾਂ ਪੜ੍ਹਾਈ ਕਰਵਾ ਰਹੇ ਨੇ ਜੀ।
ਹਾਂ।
ਬਹੁਤ ਵਧੀਆ ਨੰਬਰ ਆਇਆ ਬੱਚੇ ਨੂੰ ਜੀ।
ਅੱਛਾ, ਤਾਂ ਖੁਸ਼ੀ ਹੁੰਦੀ ਹੈ ਇਹ ਚੀਜ਼ ਦੀ?
ਹਾਂਜੀ। ਹਾਂਜੀ ਹਾਂਜੀ, ਧੰਨਵਾਦ ਕਰਨਾ ਚਾਹੁੰਦੇ ਹਾਂ ਸਾਰੇ ਸਟਾਫ ਦਾ ਜੀ।
ਹਾਂ, ਤਾਂ ਬਿਲਕੁਲ ਅੱਜ ਫਿਰ ਪੇਰੈਂਟਸ ਆ ਰਹੇ ਆ ਜੀ, ਪੁੱਛ ਰਹੇ ਹੈਗੇ ਆ।
ਹਾਂਜੀ।
ਹਾਂਜੀ, ਇਹ ਮੈਨੂੰ ਜੋਬ ਕਰਦੇ ਤੇਈ ਸਾਲ ਹੋ ਗਏ, ਪਰ ਇਸ ਤੋਂ ਵਧੀਆ ਪੀਟੀਐਮ ਮੈਂ ਨਹੀਂ ਦੇਖੀ। ਜੋ ਅਰੇਂਜਮੈਂਟ ਇਸ ਵਾਰ ਪੰਜਾਬ ਸਰਕਾਰ ਨੇ ਕਰਾਇਆ ਹੈ, ਬਹੁਤ ਹੀ ਸ਼ਲਾਘਾਯੋਗ ਹੈ।
ਤਾਂ ਬਿਲਕੁਲ ਸ਼ਲਾਘਾਯੋਗ ਕਦਮ ਹੈਗਾ ਇਹ ਕਹਿਣਾ ਹੈਗਾ। ਤੁਸੀਂ ਵੀ ਆਪਣੇ ਬੱਚੇ ਦਾ ਰਿਪੋਰਟ ਕਾਰਡ ਲੈਣ ਆਏ ਹੋ?
ਹਾਂਜੀ ਹਾਂਜੀ।
ਕਿੱਦਾਂ ਦਾ ਲੱਗਦਾ ਹੈਗਾ ਕਿ ਇੱਦਾਂ ਦੀ ਅਟਰੈਕਸ਼ਨ ਜਿਹੜੀ ਆ ਉਹ ਹੁੰਦੀ ਰਵੇ, ਪੇਰੈਂਟਸ ਤੇ ਬੱਚੇ, ਬੱਚਿਆਂ ਬਾਰੇ ਪਤਾ ਲੱਗਦਾ ਰਹਿੰਦਾ ਟੀਚਰਸ ਕੋਲੋਂ?
ਹਾਂ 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 ਪਤਾ ਪੂਰਾ ਲੱਗਦਾ ਰਹਿੰਦਾ ਜੀ। ਇਹ ਵਧੀਆ ਘਰੇ ਵੀ ਪੂਰਾ ਪੜ੍ਹਦਾ ਬੱਚਾ, ਦੂਜੇ ਨੰਬਰ 'ਤੇ ਆਇਆ।
ਹਾਂ, ਕਿਹੜੀ ਕਲਾਸ 'ਚ ਪੜ੍ਹਦਾ ਹੈਗਾ?
ਅੱਠਵੀਂ 'ਚ ਪੜ੍ਹਦਾ ਜੀ।
ਅੱਛਾ, ਸਰਟੀਫਿਕੇਟ ਵੀ ਮਿਲਿਆ?
ਸਰਟੀਫਿਕੇਟ ਵੀ ਮਿਲਿਆ ਜੀ, ਫੋਟੋਆਂ ਫਾਟੋਆਂ ਵੀ ਹੋ ਗਈਆਂ ਨੇ।
ਹਾਂ, ਤਾਂ ਤੁਸੀਂ ਦੇਖ ਸਕਦੇ ਹੋ ਕਿ ਸਰਟੀਫਿਕੇਟ ਵੀ ਜਿਹੜਾ ਉਹ ਦਿੱਤਾ ਗਿਆ ਹੈਗਾ ਔਰ ਖੁਸ਼ੀ ਹੁੰਦੀ ਹੈ ਕਿ ਪਤਾ ਲੱਗਦਾ।
ਬਹੁਤ ਖੁਸ਼ੀ ਜੀ ਸਾਨੂੰ, ਬਹੁਤ ਖੁਸ਼ੀ ਹੈ।
ਹਾਂ
ਸਾਨੂੰ ਤਾਂ ਨਹੀਂ ਲੱਗਦਾ ਸੀ ਦੂਜੇ ਤੀਜੇ ਨੰਬਰ 'ਤੇ ਆ ਜਾਂਦਾ, ਪਰ ਆ ਹੀ ਗਿਆ, ਵਧੀਆ ਜੀ।
ਹਾਂ, ਪੜ੍ਹਦੇ ਆ।
ਹਾਂ, ਪੜ੍ਹਦੇ ਆ।
ਤਾਂ ਜਦੋਂ ਇੱਦਾਂ ਦੀ ਮਿਲਣੀ ਹੁੰਦੀ ਹੈ, ਟੀਚਰਸ ਬੈਠਦੇ ਆ, ਮਾਪੇ ਬੈਠਦੇ ਆ, ਬੱਚਿਆਂ ਦੇ ਬਾਰੇ ਪਤਾ ਲੱਗਦਾ ਹੈਗਾ, ਇਹ ਚੀਜ਼ ਵਧੀਆ ਕੀਤੀ ਸਰਕਾਰ ਨੇ।
ਮਾਂ ਨਾ ਪੂਰਾ ਟੌਰ ਬਣ ਕੇ ਆ ਗਈ।
ਹਾਂ, ਤਾਂ ਬਿਲਕੁਲ ਖੁਸ਼ੀ ਹੁੰਦੀ ਹੈ ਜੀ ਜਦੋਂ ਮਾਪਿਆਂ ਨੂੰ ਪਤਾ ਲੱਗਦਾ ਕਿ ਉਹਨਾਂ ਦੇ ਬੱਚੇ ਕੀ ਕਰ ਰਹੇ ਹੈਗੇ ਆ। ਔਰ ਤੁਸੀਂ ਦੇਖ ਸਕਦੇ ਹੈਗੇ ਹੋ ਬੱਚੇ ਵੀ ਜਿਹੜਾ ਉਹ ਪਹੁੰਚੇ ਹੋਏ ਆ, ਉਹਨਾਂ ਨੂੰ ਸਰਟੀਫਿਕੇਟ ਵੀ ਜਿਹੜੇ ਆ ਉਹ ਦਿੱਤੇ ਗਏ ਹੈਗੇ ਆ ਔਰ ਗੱਲਬਾਤ ਜਿਹੜੀ ਆ ਉਹ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੈਗੇ ਹੋ, ਹਾਲਾਂਕਿ ਕੋਸ਼ਿਸ਼ ਵੀ ਕਰਾਂਗੇ ਅਸੀਂ, ਔਰ ਸਰਟੀਫਿਕੇਟ ਜਿਹੜੇ ਆ ਬੱਚਿਆਂ ਨੂੰ ਦਿੱਤੇ ਜਾ ਰਹੇ ਆ ਜਿਨ੍ਹਾਂ ਦੀ ਪਰਫਾਰਮੈਂਸ ਵਧੀਆ ਹੈਗੀ ਆ। ਸਾਡੇ ਨਾਲ ਪ੍ਰਿੰਸੀਪਲ ਵੀ ਮੌਜੂਦ ਨੇ ਜਗਦੀਪ ਜੀ। ਸਰ, ਅੱਜ ਮਾਪਿਆਂ ਦੀ ਮਿਲਣੀ ਵੀ ਜਿਹੜੀ ਆ ਉਹ ਕਰਵਾਈ ਗਈ ਹੈ, ਕਿੰਨਾ ਕੁ ਵਧੀਆ ਉਪਰਾਲਾ ਹੈ ਸਰਕਾਰ ਦਾ? ਜੀ ਸਰ।
ਸਰ, ਇਹਦਾ ਜੋ ਪੰਜਾਬ ਸਰਕਾਰ ਦਾ ਉਪਰਾਲਾ ਹੈ, ਇਹ ਇੱਕ ਨਿਵੇਕਲੀ ਪਹਿਲ ਕੀਤੀ ਗਈ ਹੈ, ਕਿਉਂਕਿ ਇਹਦੇ ਵਿੱਚ ਇੱਕ ਤਾਂ ਬੱਚਿਆਂ ਦੀ ਕਾਰਗੁਜ਼ਾਰੀ ਮਾਪਣ ਦੇ ਨਾਲ ਨਾਲ ਸੌ ਪ੍ਰਤੀਸ਼ਤ ਮਿਸ਼ਨ, ਹੰਡਰਡ ਪਰਸੈਂਟ ਮਿਸ਼ਨ, ਔਰ ਇਹਦੇ ਨਾਲ ਬੱਚਿਆਂ ਨੂੰ ਸਕੂਲ ਦੇ ਵਿੱਚ ਜ਼ਿਆਦਾ ਰਿਟੈਂਸ਼ਨ, ਯਾਨੀ ਕਿ ਉਹਨਾਂ ਨੂੰ ਸਕੂਲ ਦੇ ਵਿੱਚ ਰੱਖਣਾ ਔਰ ਉਹਨਾਂ ਨੂੰ ਜ਼ਿਆਦਾ ਪੜ੍ਹਾਈ ਵੱਲ ਉਹਨਾਂ ਦਾ ਧਿਆਨ ਦੇਣਾ ਹੈਗਾ, ਕਿਉਂਕਿ ਸਰਕਾਰ ਫਰਵਰੀ ਦੇ ਵਿੱਚ ਫਾਈਨਲ ਐਗਜ਼ਾਮ ਲੈ ਰਹੀ ਹੈ, ਪੱਕੇ ਪੇਪਰ, ਔਰ ਜਨਵਰੀ ਦੇ ਵਿੱਚ ਪ੍ਰੀ ਬੋਰਡ ਐਗਜ਼ਾਮ ਹੋ ਰਹੇ ਹੈ। ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਮਾਂ-ਬਾਪ ਨੂੰ ਜਾਗਰੂਕ ਕਰਨ ਦੇ ਲਈ ਅੱਜ ਦਾ ਦਿਨ ਰੱਖਿਆ ਗਿਆ ਹੈ। ਔਰ ਖੁਸ਼ੀ ਇਹ ਹੋ ਰਹੀ ਹੈ ਕਿ ਹੁਣ ਤੱਕ ਲਗਭਗ ਪਝੱਤਰ ਸਤੱਤਰ ਪਰਸੈਂਟ ਸਟਾਫ ਬੱਚਿਆਂ ਦੇ ਪੇਰੈਂਟਸ ਰਿਪੋਰਟ ਕਰ ਚੁੱਕੇ ਹੈ। ਬਾਕੀ ਦੇ ਤੁਸੀਂ ਦੇਖ ਹੀ ਲਓ, ਹਜੇ ਵੀ ਆ ਰਹੇ ਹੈਗੇ ਆ। ਤਾਂ ਜਿਵੇਂ ਜਿਵੇਂ ਜਿਹਨੂੰ ਜਿਵੇਂ ਟਾਈਮ ਲੱਗਦਾ ਹੈ, ਉਵੇਂ ਸਾਡੇ ਕੋਲ ਪਹੁੰਚ ਰਹੇ ਆ। ਸਮ ਅੱਜ ਦੀ ਪੀਟੀਐਮ ਦਾ ਸਮਾਂ ਸਾਢੇ ਤਿੰਨ ਵਜੇ ਤੱਕ ਹੈ ਔਰ ਉਮੀਦ ਹੈ ਕਿ ਅਸੀਂ ਆਪਣਾ ਹੰਡਰਡ ਪਰਸੈਂਟ ਟਾਰਗੇਟ ਇਹਦੇ ਵਿੱਚ ਵੀ ਪੂਰਾ ਕਰਾਂਗੇ।
ਤਾਂ ਬਿਲਕੁਲ ਬੱਚਿਆਂ ਬਾਰੇ ਮਾਪਿਆਂ ਨੂੰ ਵੀ ਪਤਾ ਲੱਗਦਾ ਹੈਗਾ ਕਿ ਬੱਚਿਆਂ ਦੀ ਪਰਫਾਰਮੈਂਸ ਕਿੱਦਾਂ ਦੀ ਹੈ।
ਹਾਂਜੀ, ਇਹਦੇ ਨਾਲ ਇੱਕ ਅਸੀਂ ਹੋਰ ਟਾਰਗੇਟ ਲੈ ਕੇ ਚੱਲੇ ਹਾਂ ਵੀ ਉਹ ਪੇਰੈਂਟਸ ਜਿਹੜੇ ਇੱਕ ਵਾਰੀ ਦਾਖਲ ਕਰਾ ਗਏ ਪਰ ਅੱਜ ਤੱਕ ਸਕੂਲ 'ਚ ਨਹੀਂ ਆਏ, ਉਹਨਾਂ ਨੂੰ ਅਸੀਂ ਕੱਲ੍ਹ ਫੋਨ ਕਰਕੇ ਬੁਲਾਇਆ ਵੀ ਸਪੈਸ਼ਲੀ ਆਓ, ਕਿਉਂਕਿ ਇੱਕ ਵਾਰੀ ਆ ਕੇ ਸਕੂਲ ਦੇਖੋ, ਅਗਰ ਤੁਹਾਨੂੰ ਸਕੂਲ ਚੰਗਾ ਲੱਗਦਾ ਹੈ, ਪੜ੍ਹਾਈ ਚੰਗੀ ਲੱਗਦੀ ਹੈ, ਤਾਂ ਅਗਲੇ ਸਾਲ ਨੂੰ ਇੱਕ ਇੱਕ ਬੱਚਾ ਹੋਰ ਲੈ ਕੇ ਆਓ, ਤਾਂ ਜੋ ਜਿਹੜਾ ਸਾਡੇ ਸਕੂਲ ਦਾ ਜਿਹੜਾ ਦਾਖਲਾ ਹੈ ਉਹ ਵੀ ਵੱਧ ਸਕੇ। ਔਰ ਇੱਕ ਜਿਹੜਾ ਸੰਦੇਸ਼ ਹੈ ਪੰਜਾਬ ਸਰਕਾਰ ਦਾ ਵੀ ਸਵੱਛ ਸਕੂਲ ਔਰ ਰੰਗਲਾ ਪੰਜਾਬ, ਉਹ ਵੀ ਆਪਣੇ ਮਿਸ਼ਨ ਦੇ ਵਿੱਚ ਅਸੀਂ ਕਾਮਯਾਬ ਹੋ ਸਕੀਏ।
ਤਾਂ ਬਿਲਕੁਲ ਮਿਸ਼ਨ ਦੇ ਵਿੱਚ ਕਾਮਯਾਬ ਹੋ ਸਕੀਏ। ਤਾਂ ਪੰਜਾਬ ਸਰਕਾਰ ਦਾ ਇੱਕ ਦੱਸਣਾ ਹੈਗਾ ਕਿ ਵਧੀਆ ਉਪਰਾਲਾ ਹੈਗਾ ਜਿਹਦੇ ਨਾਲ ਮਾਪਿਆਂ ਨੂੰ ਬੱਚਿਆਂ ਦੇ ਬਾਰੇ ਪਤਾ ਲੱਗਦਾ ਹੈਗਾ, ਔਰ ਜਿਹੜੇ ਮਾਪੇ ਕਈ ਵਾਰ ਬੱਚਿਆਂ ਦੇ ਸਕੂਲ ਦੇ ਵਿੱਚ ਹੀ ਨਹੀਂ ਆਉਂਦੇ, ਐਡਮਿਸ਼ਨ ਕਰਵਾ ਦਿੰਦੇ ਆ ਔਰ ਆਉਂਦੇ ਹੀ ਨਹੀਂ ਹੈਗੇ, ਉਹਨਾਂ ਨੂੰ ਵੀ ਜਿਹੜਾ ਬੁਲਾਇਆ ਜਾ ਰਿਹਾ ਹੈਗਾ ਔਰ ਬੱਚਿਆਂ ਦੀ ਪਰਫਾਰਮੈਂਸ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈਗੀ ਹੈ। ਤਾਂ ਫਿਰੋਜ਼ਪੁਰ ਦੇ ਵਿੱਚ ਇਹ ਜਿਹੜੇ ਸਕੂਲ ਦੇ ਵਿੱਚ ਅਸੀਂ ਮੌਜੂਦ ਹੈਗੇ ਆ, ਇੱਥੇ ਜਿਹੜੇ ਮਾਪੇ ਆ ਉਹ ਆਪਣੇ ਬੱਚਿਆਂ ਦੇ ਰਿਪੋਰਟ ਕਾਰਡ ਲੈਣ ਦੇ ਲਈ ਆ ਰਹੇ ਹੈਗੇ ਆ ਔਰ ਪੇਰੈਂਟਸ ਮੀਟਿੰਗ ਦੇ ਵਿੱਚ ਜਿਹੜੇ ਮਾਪਿਆਂ ਦੀ ਮਿਲਣੀ ਹੈਗੀ ਹੈ ਅਧਿਆਪਕਾਂ ਦੇ ਨਾਲ, ਉਸ ਦੇ ਵਿੱਚ ਸ਼ਾਮਲ ਹੋ ਰਹੇ ਨੇ। ਕੈਮਰਾ ਪਰਸਨ ਰੋਹਿਤ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।